ਸਾਡੇ ਨਾਲ ਮਸ਼ਹੂਰ ਪੰਜਾਬੀ ਕਲਾਕਾਰ Gurlez akhtar ਜੀ ਤੇ Kulwinder Kally ਜੀ ਮੌਜੂਦ ਨੇ। ਸਰ ਸਤਿ ਸ਼੍ਰੀ ਅਕਾਲ ਪਹਿਲਾਂ ਤਾਂ ਬਹੁਤ ਬਹੁਤ, ਮੈਮ ਤੁਹਾਨੂੰ ਵੀ ਬਹੁਤ ਬਹੁਤ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ।
ਅਸੀਂ ਸਾਰਿਆਂ ਨੇ ਸਵੇਰੇ ਬੜੀ ਦੁਖਦਾਈ ਖਬਰ ਸੁਣੀ ਹੈ ਜਸਵਿੰਦਰ ਜਸਵਿੰਦਰ ਭੱਲਾ ਸਾਹਿਬ ਬਾਰੇ, ਤਾਂ ਮੈਂ ਜ਼ਰੂਰ ਜਾਣਨਾ ਚਾਹੂੰਗਾ ਮੈਮ, ਕਿਉਂਕਿ ਪੰਜਾਬੀ ਸਿਨੇਮਾ ਦਾ ਬਹੁਤ ਵੱਡਾ ਨਾਮ ਸੀਗਾ, ਇਨਫੈਕਟ ਪੂਰੇ ਪੰਜਾਬ ਦਾ, ਪੂਰੇ ਦੇਸ਼ ਦਾ ਬਹੁਤ ਵੱਡਾ ਨਾਮ ਸੀਗੇ, ਤੇ ਤੁਸੀਂ ਵੀ ਇਸ ਇੰਡਸਟਰੀ ਤੋਂ ਬਿਲੋਂਗ ਕਰਦੇ ਹੋ। ਬੇਸ਼ੱਕ ਤੁਸੀਂ ਇੱਕ ਸਿੰਗਰ ਹੋ, ਬਟ ਇਹ ਕਹਿੰਦੇ ਨੇ ਕਿ ਪੂਰਾ ਪੰਜਾਬ ਹੈ ਤਾਂ ਇਕੱਠਾ ਹੀ, ਬਟ ਇਦਾਂ ਦੇ ਫਨਕਾਰ ਦਾ ਜਾਣਾ ਕਿੰਨਾ ਕੁ ਦੁੱਖ ਤੁਹਾਨੂੰ ਲੱਗਿਆ ਮੈਮ? ਤੇ
ਬਹੁਤ, ਮੈਂ ਉਹੀ ਗੱਲ ਕਹਿ ਰਹੀ ਸੀ ਕਿ ਅੱਜ ਇਦਾਂ ਲੱਗ ਰਿਹਾ ਕਿ ਕਿੰਨਾ ਵੱਡਾ ਘਾਟਾ ਪੈ ਗਿਆ ਪੰਜਾਬੀ ਸਾਡੀ ਫਿਲਮ ਇੰਡਸਟਰੀ ਨੂੰ, ਪਰਿਵਾਰ ਨੂੰ, ਕਿਉਂਕਿ ਉਹਨਾਂ ਨਾਲ ਬੜਾ ਪਰਿਵਾਰਕ ਜਿਹਾ ਇੱਕ ਰਿਸ਼ਤਾ ਸੀਗਾ। ਜਦੋਂ ਵੀ ਮਿਲਦੇ ਸੀਗੇ ਬੜੀਆਂ ਪਰਿਵਾਰਕ ਗੱਲਾਂ ਬਾਤਾਂ ਸਾਡੀਆਂ ਹੁੰਦੀਆਂ ਸੀ।
ਜੀ।
ਸੋ ਉਹਨਾਂ ਨੇ ਵੀ, ਉਹਨਾਂ ਦੇ ਜਿੱਦਾਂ ਸਾਹਮਣੇ ਮੇਰੀ ਜਰਨੀ ਸਟਾਰਟ ਹੋਈ, ਉਹਨਾਂ ਨੂੰ ਵੀ ਪਤਾ ਸੀਗਾ ਕਿ ਸਟਰਗਲ ਕਰਕੇ ਕਿੱਦਾਂ ਕਿੱਦਾਂ ਇੱਥੇ ਤੱਕ ਪਹੁੰਚੇ।
ਜੀ।
ਬਹੁਤ ਵਾਰੀ ਸਾਨੂੰ ਕੰਮ ਕਰਨ ਦਾ ਵੀ ਮੌਕਾ ਮਿਲਿਆ, ਸਾਨੂੰ ਸ਼ੋਅ ਯੂਨੀਵਰਸਿਟੀ ਦੇ ਵਿੱਚ ਜਿਹੜਾ ਲੁਧਿਆਣੇ, ਉੱਥੇ ਵੀ ਸਾਨੂੰ ਦੋ ਵਾਰੀ ਉਹਨਾਂ ਨੇ ਸ਼ੋਅ ਬੁੱਕ ਕਰਾਇਆ ਸੀ, ਫਿਰ ਗਾਣੇ ਵੀ ਕੀਤੇ ਉਹਨਾਂ ਦੇ ਲਈ ਅਸੀਂ। ਤੇ ਜਦੋਂ ਵੀ ਅਸੀਂ ਮਿਲਦੇ ਸੀਗੇ ਨਾ, ਇੱਕ ਬਹੁਤ ਵਧੀਆ ਰੂਹ ਸੀ, ਬਹੁਤ ਵਧੀਆ ਇਨਸਾਨ ਸੀ। ਜਿਹੜੇ ਜਿਹੜੇ ਆਰਟਿਸਟ ਹੁੰਦੇ ਆ ਨਾ, ਉਹ ਅਲੱਗ ਹੀ ਰੂਹ ਦੇ ਹੁੰਦੇ ਨੇ,
ਜੀ, ਬੜੇ ਸੌਫਟ ਹਾਰਟਡ ਹੁੰਦੇ ਨੇ ਮੈਮ।
ਹਾਂਜੀ ਹਾਂਜੀ ਬਿਲਕੁਲ, ਜਿਹੜੇ ਅਸਲੀ ਆਰਟਿਸਟ ਹੁੰਦੇ ਆ ਉਹ ਵਾਕਈ ਬੜੇ ਸੌਫਟ ਹਾਰਟਡ ਹੁੰਦੇ ਆ ਔਰ ਇੱਕ ਦੂਜੇ ਨੂੰ ਬੜਾ ਅੰਡਰਸਟੈਂਡ ਕਰਦੇ ਨੇ।
ਜੀ ਜੀ,
ਬੜਾ ਬਹੁਤ ਮਤਲਬ ਬੜਾ ਰੂਹ ਦਾ ਰਿਸ਼ਤਾ ਸੀਗਾ। ਬਹੁਤ ਦੁੱਖ ਲੱਗਿਆ ਮੈਨੂੰ ਇਸ ਗੱਲ ਦਾ, ਬੜਾ ਦੁੱਖ ਆ ਕਿ ਅਸੀਂ ਉਹਨਾਂ ਨੂੰ ਦੇਖ ਨਹੀਂ ਸਕੇ, ਉਹ ਬਿਮਾਰ ਸੀਗੇ।
ਜੀ।
ਅਸੀਂ ਕੱਲ੍ਹ ਹੀ ਆਏ ਹਾਂ, ਹਲੇ ਪਰਸੋਂ ਆਏ ਹਾਂ ਯੂ ਐਸ ਤੋਂ, ਸਾਨੂੰ ਪਤਾ ਹੀ ਨਹੀਂ ਸੀਗਾ ਕਿ ਉਹ ਬਿਮਾਰ ਚੱਲ ਰਹੇ ਆ, ਕਿਉਂਕਿ ਹੁਣ ਆਪਣੇ ਰੁਝੇਵਿਆਂ 'ਚ ਆਪਾਂ ਇੰਨੇ ਬਿਜ਼ੀ ਹੋ ਜਾਂਦੇ ਹਾਂ, ਗੱਲ ਹੀ ਨਹੀਂ ਹੋ ਪਾਈ ਹਨਾ।
ਜੀ ਜੀ,
ਤੇ ਬਟ ਦੁੱਖ ਬਹੁਤ ਲੱਗਾ। ਹੁਣ ਇਹੀ ਅਰਦਾਸ ਕਰਦੇ ਆ ਵਾਹਿਗੁਰੂ ਦੇ ਚਰਨਾਂ 'ਚ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ।
ਕਿਉਂਕਿ ਮੈਂ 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 ਇੱਕ ਚੀਜ਼ ਸੋਚਦਾ ਹੁੰਦਾ ਕੁਲਵਿੰਦਰ ਭਾਜੀ ਵੀ ਜਦੋਂ ਜਦੋਂ ਦਾ ਪੰਜਾਬੀ ਸਿਨੇਮਾ ਵਿੱਚ ਇੱਕ ਮੋੜ ਜਾਂ ਇੱਕ ਕਹਿ ਲਓ ਚੇਂਜ ਜਿਹੜਾ ਲੈ ਕੇ ਆਏ ਸੀਗੇ, ਤਾਂ ਪੰਜਾਬ ਦੇ ਪੰਜ ਫਨਕਾਰਾਂ ਦੀ ਹਮੇਸ਼ਾ ਗੱਲ ਹੁੰਦੀ ਸੀ ਕਿ ਇਹਨਾਂ ਬਿਨਾਂ ਪੰਜਾਬੀ ਫਿਲਮਾਂ ਅਧੂਰੀ ਨੇ, ਕਰਮਜੀਤ ਅਨਮੋਲ, ਜਸਵਿੰਦਰ ਭੱਲਾ, ਬਿੰਨੂ ਢਿੱਲੋਂ, ਗੁਰਪ੍ਰੀਤ ਘੁੱਗੀ ਜੀ, ਹਾਰਬੀ ਸੰਘਾ ਜੀ। ਜਿਹੜੀ ਫਿਲਮ 'ਚ ਇਹ ਨਾ ਹੋਣ ਕਾਮੇਡੀ ਸਮਝ ਲਓ ਕਿ ਹਾਸੇ ਨਹੀਂ ਹੈਗੇ। ਤੇ ਤੇ ਇਹ ਕੈਰੀ ਔਨ ਜੱਟਾ।
ਮੈਂ ਕਹਿੰਦੀ ਹੁੰਦੀ ਆ ਕਿ ਫਿਲਮਾਂ ਜਿਹੜੀਆਂ ਕਾਮੇਡੀ ਆ ਉਹ ਅਧੂਰੀ ਆ ਉਹਨਾਂ ਤੋਂ ਬਿਨਾਂ।
ਜੀ।
ਤੇ ਭੱਲਾ ਸਾਹਿਬ ਦੀ ਤਾਂ ਬਹੁਤ ਦੇਣ ਹੈ ਪੰਜਾਬੀ ਫਿਲਮ ਇੰਡਸਟਰੀ ਨੂੰ।
ਜੀ।
ਤੁਸੀਂ ਦੇਖੋ ਕਿ ਕੋਈ ਮੂਵੀ ਉਹਨਾਂ ਤੋਂ ਬਿਨਾਂ ਨਹੀਂ ਹੈਗੀ, ਔਰ ਉਹਨਾਂ ਤੋਂ ਬਿਨਾਂ ਜੇ ਹੋਵੇ ਤਾਂ ਅਧੂਰੀ ਲੱਗਦੀ ਹੈ।
ਜੀ।
ਮੈਂ ਅੱਜ ਹੀ ਕਿਸੇ ਨਾਲ ਹੁਣ ਤੁਹਾਡੇ ਥੋੜੀ ਦੇਰ ਪਹਿਲਾਂ ਕਿਸੇ ਦਾ ਮੈਨੂੰ ਫੋਨ ਆਇਆ ਸੀ, ਮੈਂ ਡਿਸਕਸ ਕਰ ਰਿਹਾ ਸੀ ਉਹਨਾਂ ਨਾਲ, ਚੱਲ ਗੱਲਾਂ ਬਾਤਾਂ ਚੱਲ ਰਹੀਆਂ ਸੀ।
ਜੀ।
ਮੈਂ ਉਦੋਂ ਤੋਂ ਇਹਨਾਂ ਨੂੰ ਫੋਲੋ ਕਰ ਰਿਹਾ ਜਾਂ ਦੇਖ ਰਿਹਾ, ਜਦੋਂ ਇੱਕ ਦੂਰਦਰਸ਼ਨ ਤੇ ਪ੍ਰੋਗਰਾਮ ਚੱਲਦਾ ਸੀ ਜਵਾ ਤਰੰਗ।
ਜੀ।
ਤੇ ਉਹਦੇ ਵਿੱਚ ਬਾਲਮੁਕੰਦ ਸ਼ਰਮਾ ਜੀ ਤੇ ਭੱਲਾ ਜੀ ਆਉਂਦੇ ਹੁੰਦੇ ਸੀ ਤੇ ਛੋਟੇ ਛੋਟੇ ਆਪਣੇ ਕਾਮੇਡੀ ਦੇ ਉਹ ਪਾਰਟ ਕਰਦੇ ਹੁੰਦੇ ਸੀ, ਤੇ ਉਹਦੇ ਵਿੱਚ ਅਸੀਂ ਵੀ ਉਦੋਂ ਬਚਪਨ ਦੇ ਵਿੱਚ ਬੱਚਿਆਂ ਦੇ ਪ੍ਰੋਗਰਾਮ 'ਚ ਗਾਉਣ ਜਾਂਦੇ ਸੀ ਤੇ ਬੜਾ ਹੀ ਅੱਛਾ ਲੱਗਦਾ ਸੀ।
ਜੀ।
ਤੇ ਅੱਜ ਮੈਂ ਉਹ ਚੀਜ਼ਾਂ ਨੂੰ ਯਾਦ ਕਰਦਾ, ਇੱਕਦਮ ਕਾਫੀ ਸਮਾਂ ਪਿੱਛੇ ਚਲ ਗਿਆ, ਦੂਰਦਰਸ਼ਨ ਤੇ ਪਹੁੰਚ ਗਏ ਆ ਤੇ ਉੱਥੋਂ ਦੇਖ ਕੇ ਤੇ ਉੱਥੋਂ ਲੈ ਕੇ ਹੁਣ ਤੱਕ ਦਾ ਸਫ਼ਰ ਦੇਖੀਏ ਤੇ ਬੜੀ ਮਿਹਨਤ ਕੀਤੀ ਹੈ ਸਾਰਿਆਂ ਨੇ ਜੀ, ਬੜੀ ਮਿਹਨਤ ਕਰਕੇ ਬੰਦਾ ਇਸ ਮੁਕਾਮ ਤੇ ਪਹੁੰਚਦਾ।
ਜੀ।
ਔਰ ਜਦੋਂ ਇਦਾਂ ਦਾ ਕੁਝ ਸੁਣਨ
ਲੈਣ ਦਾ ਟਾਈਮ ਆਉਂਦਾ ਹਨਾ, ਇਹ ਜਰਨੀ ਜਿਹੜੀ ਹੁੰਦੀ ਆਰਟਿਸਟ ਦੀ ਹਨਾ, ਪਹਿਲਾਂ ਭੱਜਿਆ ਫਿਰਦਾ ਰਹਿੰਦਾ, ਕਿ ਮੈਂ ਆਹ ਵੀ ਕਰ ਲਾਂ, ਮੈਂ ਪਰਿਵਾਰ ਲਈ ਆਹ ਵੀ ਬਣਾ ਦਾਂ, ਆਹ ਵੀ ਕਰ ਲਾਂ, ਹਨਾ। ਤੇ ਜਦੋਂ ਆਪਣਾ ਸਮਾਂ ਆਉਂਦਾ ਉਹਨੂੰ ਹੰਡਾਉਣਾ ਨਹੀਂ ਮਿਲਦਾ। ਇਹ ਬਹੁਤ ਦੁੱਖ ਵਾਲੀ ਗੱਲ ਆ, ਬਹੁਤ ਦੁਖਦਾਈ ਖਬਰ ਆ, ਬਹੁਤ ਜ਼ਿਆਦਾ।
ਬਸ ਇਹੀ ਅਰਦਾਸ ਕਰਾਂਗੇ ਜੀ।
ਹਜੇ ਤਾਂ ਉਹਨਾਂ ਨੇ ਹੋਰ ਰਾਜ ਕਰਨਾ ਸੀਗਾ।
ਜੀ ਮੈਮ ਜੀ, ਕਿਉਂਕਿ ਨਾ ਅੱਜ ਗਿੱਪੀ ਭਾਜੀ ਕਹਿ ਰਹੇ ਸੀ, ਕਹਿੰਦੇ ਸਾਡੇ ਤਾਂ ਕੈਰੀ ਔਨ ਜੱਟਾ ਫੋਰ ਵੀ ਲਿਖੀ ਹੋਈ ਸੀਗੀ।
ਹਾਂਜੀ ਹਾਂ, ਮੈਂ ਉਹੀ ਸੁਣ ਰਹੀ ਸੀਗੀ ਹੁਣੀ, ਮੈਂ ਸੱਚੀ ਮੈਂ ਬੜਾ ਮੇਰਾ ਮਨ ਭਾਵੁਕ ਹੋਇਆ ਸੁਣ ਕੇ। ਮੈਂ ਕਿਹਾ ਦੇਖੋ ਬੰਦਾ ਕਿੰਨੀਆਂ ਤਿਆਰੀਆਂ ਕਰਦਾ, ਉਹਨਾਂ ਨੂੰ ਕਿੰਨੀ ਉਮੀਦ ਸੀਗੀ ਮੈਂ ਠੀਕ ਹੋ ਜਾਣਾ, ਮੈਂ ਮੂਵੀ 'ਚ ਆਉਣਾ ਹੈ, ਹਨਾ, ਵੀ ਆਪਾਂ ਕਰਾਂਗੇ ਕੰਮ। ਤੇ ਆਹ ਤਾਂ ਪਤਾ ਹੀ ਨਹੀਂ ਹੁੰਦਾ, ਇਹ ਘਟ ਜਿਹੜੀ ਇਹ ਘਟਨਾ ਅੱਜ ਵਾਪਰੀ ਹੈ ਨਾ, ਇਹ ਤਾਂ ਸੱਚੀ ਸੋਚ ਵੀ ਨਹੀਂ ਸਕਦੇ ਆਪਾਂ, ਆਪਾਂ ਕਦੀ ਸੋਚ ਹੀ ਨਹੀਂ ਸਕਦੇ ਕਿ ਭਾਜੀ ਦੇ ਜਾਣਾ ਏਦਾਂ ਹੋਊਗਾ।
ਜੀ, ਬਟ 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 ਮੈਂ ਮੇਰੇ ਖਿਆਲ ਤੋਂ ਇਹ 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 I think ਇਸ ਇਸ ਮੌਕੇ ਤੇ ਆ ਕੇ ਬੰਦਾ ਸਪੀਚਲੈਸ ਹੋ ਜਾਂਦਾ, ਬੰਦੇ ਕੋਲ ਬਹੁਤਾ ਕੁਝ ਬੋਲਿਆ ਵੀ ਨਹੀਂ ਜਾਂਦਾ।
ਇਹ ਚੀਜ਼ਾਂ ਮਹਾਰਾਜ ਨੇ ਆਪਣੇ ਹੱਥ 'ਚ ਰੱਖੀਆਂ ਨੇ।
ਜੀ ਜੀ, ਬਟ ਬਟ ਮੈਮ
ਕਿਸੇ ਨੂੰ ਭੇਜਣਾ ਤੇ ਕਦੋਂ ਕਿਸੇ ਨੂੰ ਲਿਜਾਣਾ ਉਹਨਾਂ ਨੇ ਆਪਣੇ ਹੱਥ ਰੱਖਿਆ, ਇਹ ਤਾਂ ਬਹਾਨੇ ਬਣਦੇ ਨੇ ਬਾਕੀ।
ਜੀ ਮੈਮ, ਬਟ ਮੈਮ ਤੁਹਾਡਾ ਬੜਾ ਬੜਾ ਧੰਨਵਾਦ, ਕੁਲਵਿੰਦਰ ਭਾਈ ਤੁਹਾਡਾ ਵੀ ਬੜਾ ਬੜਾ ਧੰਨਵਾਦ, ਤੁਸੀਂ ਆਪਣਾ ਸਮਾਂ ਦਿੱਤਾ।
ਧੰਨਵਾਦ ਕਰਦਾ ਜੀ, ਸਾਡੀ ਡਿਊਟੀ ਬਣਦੀ। ਨਹੀਂ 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 ਸਾਡਾ ਪਰਿਵਾਰ ਸੀ ਜੀ ਉਹ, ਤੇ ਚਲੋ ਅਸੀਂ ਤਾਂ ਇਹ ਅਰਦਾਸ ਕਰਦੇ ਹਾਂ ਮਾਲਕ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ ਔਰ ਪਰਿਵਾਰ ਨੂੰ ਭਾਣਾ
ਜੀ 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 ਨਹੀਂ
ਭਾਣਾ ਮੰਨਣ
ਮੰਨਣ ਦਾ ਬਲ ਬਖਸ਼ਣ ਜੀ। ਤੇ ਮਿਹਰਬਾਨੀ ਭਾਜੀ, thank you.
ਜੀ ਜੀ, thank you thank you thank you ma'am, thank you thank you
thank you.